ਗੁਰ ਪੂਰੈ ਚਰਣੀ ਲਾਇਆ, ਹਰ ਸੰਗ ਸਹਾਈ ਪਾਇਆ। ਜਹ ਜਾਈਐ ਤਹਾਂ ਸੁਹੇਲੇ, ਕਰ ਕਿਰਪਾ ਪ੍ਰਭ ਮੇਲੇ। ਹਰ ਗੁਣ ਗਾਵਹੁ ਸਦਾ ਸੁਭਾਈ, ਮਨ ਚਿੰਦੇ ਸਗਲੇ ਫਲ ਪਾਵਹੁ। ਜੀ ਕੈ ਸੰਗ ਸਹਾਈ। ਦਇਆ ਕਰੋ ਦਿਆਲ ਆਪਣੀ ਸਿਫਤ ਦੇਹੋ, ਦਰਸ਼ਨ ਦੇਖ ਨਿਹਾਲ ਨਾਨਕ ਪ੍ਰੀਤ ਇਹ। ਜੁਗੋ ਜੁਗ ਅਟਲ। ਚਵਰ ਛਤਰ ਤਖਤ ਦੇ ਮਾਲਕ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਤਿਨਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੇ ਗੁਰੂ ਪਿਆਰ ਵਾਲੇ ਸਤਸੰਗੀ ਜਨੋਂ ਵਡਭਾਗੇ ਹੋ। ਸਤਿਗੁਰਾਂ ਦੀ ਚਰਨ ਸ਼ਰਨ ਦੇ ਵਿੱਚ ਬੈਠ ਕੇ ਨਿਤਾਂ ਪ੍ਰਤੀ ਸ਼ੁਭ ਗੁਣਾਂ ਦੀ ਪ੍ਰਾਪਤੀ ਕਰਨ ਦਾ ਸੁਭਾਗ ਸਮਾਂ ਸਤਿਗੁਰੂ ਜੀ ਬਖਸ਼ਦੇ ਨੇ। ਕੱਲ੍ਹ ਰੋਜ਼ ਤੋਂ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਤਿਨਾਂ ਦੇ ਮੁਬਾਰਕ ਜੀਵਨ ਨੂੰ ਸੰਖੇਪ ਵਿੱਚ ਵਿਚਾਰਨ ਵਾਸਤੇ ਲੜੀ ਆਰੰਭ ਕੀਤੀ ਗਈ ਹੈ। ਸਤਿਗੁਰੂ ਜੀ ਦਾ ਪਾਵਨ ਸ਼ਹੀਦੀ ਪੁਰਬ ਆਉਣ ਵਾਲੀ ਛੇ ਤਰੀਕ ਨੂੰ ਆ ਰਿਹਾ ਹੈ। ਆਓ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਤਰਸ ਕਰਨ, ਆਪਣੇ ਜੀਵਨ ਰਾਹੀਂ ਸਤਿਗੁਰੂ ਜੀ ਸਾਨੂੰ ਸੋਹਣੀ ਮੱਤ ਬਖਸ਼ ਕੇ ਨਦਰੋ ਨਦਰ ਨਿਹਾਲ ਕਰਨ। ਆਓ ਵਿਚਾਰ ਦੀ ਆਰੰਭਤਾ ਤੋਂ ਪਹਿਲਾਂ ਰਸਨਾ ਕਰੋ ਪਵਿੱਤਰ, ਅਦਬ ਸਹਿਤ ਗੁਰ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੂੰ ਕਿਸੇ ਨੇ ਸਵਾਲ ਕੀਤਾ, ਜੋ ਕਿ ਆਮ ਤੌਰ ਤੇ ਸਾਡਾ ਸਾਰਿਆਂ ਦਾ ਸਵਾਲ ਹੈ। ਉੱਚੀ ਸੁਰਤ ਵਾਲਾ ਕਦੀ ਇਹ ਸਵਾਲ ਨਹੀਂ ਕਰਦਾ। ਜਿਨ੍ਹਾਂ ਕੋਲ ਥੋੜ੍ਹੀ ਬਹੁਤ ਕਮਾਈ ਹੈ ਉਹ ਇਹ ਸਵਾਲ ਕਰ ਬਹਿੰਦੇ ਨੇ ਤੇ ਮਨ ਦੇ ਵਿੱਚ ਇਹ ਖਿਆਲ ਆ ਜਾਂਦੇ ਨੇ। ਸਵਾਲ ਇਹ ਜ਼ਿਹਨ ਦੇ ਵਿੱਚੋਂ ਉੱਠਦਾ ਹੈ ਕਿ ਪਾਠ ਪੂਜਾ ਵੀ ਕਰੀਦੀ ਹੈ, ਸ਼ੁਭ ਕਰਮ ਵੀ ਕਮਾਈਦੇ ਨੇ, ਮਾੜਾ ਕੰਮ ਕੋਈ ਨਹੀਂ ਕਰੀਦਾ, ਕੋਈ ਐਬ ਨਹੀਂ ਸਾਡੀ ਜ਼ਿੰਦਗੀ ਦੇ ਵਿੱਚ, ਪਰ ਫਿਰ ਵੀ ਜਿਹੜਾ ਹੈ ਦੂਸਰਿਆਂ ਨਾਲੋਂ ਦੁੱਖ ਸਾਡੇ ਕੋਲ ਜ਼ਿਆਦੇ ਨੇ, ਕਿਉਂਕਿ ਇਹਦੇ ਸਾਹਮਣੇ ਉਦਾਹਰਨਾਂ ਪਈਆਂ ਹੁੰਦੀਆਂ ਨੇ। ਬੰਦਾ ਸੋਚਦਾ ਹੈ ਕਿ ਜਿਵੇਂ ਮੈਂ ਪਾਠ ਪੂਜਾ ਕਰ ਰਿਹਾ, ਦੂਸਰਾ ਨਹੀਂ ਕਰ ਰਿਹਾ, ਮੇਰੇ ਅੰਦਰ ਕੋਈ ਐਬ ਨਹੀਂ ਹੈ, ਉਹ ਸ਼ਰਾਬਾਂ ਵੀ ਪੀਂਦਾ ਹੈ, ਹਰ ਪ੍ਰਕਾਰ ਦਾ ਨਸ਼ਾ ਵੀ ਕਰਦਾ ਹੈ, ਹਰ ਪ੍ਰਕਾਰ ਦਾ ਐਬ ਵੀ ਉਹਦੇ ਵਿੱਚ ਹੈ, ਪਰ ਉਹਦੇ ਕੋਲ ਸੁੱਖ ਸਹੂਲਤਾਂ ਜਿਹੜੀਆਂ ਨੇ ਉਹ ਜ਼ਿਆਦੀਆਂ ਨੇ। ਇਹ ਚੀਜ਼ਾਂ ਜਦੋਂ ਮਨੁੱਖ ਮਹਿਸੂਸ ਕਰਦਾ ਹੈ ਤੇ ਉਦੋਂ ਸੁਭਾਵਿਕ ਹੈ ਕਿ ਅੰਦਰੋਂ ਇਹ ਸਵਾਲ ਜ਼ਰੂਰ ਉੱਠਦਾ ਹੈ ਕਿ ਅਸਲ ਦੇ ਵਿੱਚ ਸਾਡੀ ਜ਼ਿੰਦਗੀ ਵਿੱਚ ਹੀ ਦੁੱਖ ਕਿਉਂ ਹੈ, ਹਾਲਾਂਕਿ ਅਸੀਂ ਤਾਂ ਕੋਈ ਐਸਾ ਕਰਮ ਕਰਦੇ ਨਹੀਂ। ਇਹ ਸਵਾਲ ਕਿਸੇ ਗੁਰੂ ਪਿਆਰੇ ਨੇ ਜਿਹੜਾ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਕਰ ਦਿੱਤਾ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਕਹਿਣ ਲੱਗੇ, ਜ਼ਿੰਦਗੀ ਵਿੱਚ ਚੰਗੇ ਕਰਮ ਕਰਦਿਆਂ ਦੁੱਖ ਆਉਣਾ ਉਹ ਇਸ ਗੱਲ ਦਾ ਸੰਕੇਤ ਹੈ ਕਿ ਅਸਲ ਦੇ ਵਿੱਚ ਅਸੀਂ ਆਪਣੇ ਅਸਲੇ ਨਾਲੋਂ ਨਾ ਟੁੱਟੀਏ। ਤੇ ਦੂਜੀ ਗੱਲ ਇਹ ਵੀ ਹੈ ਕਿ ਵੱਡੇ ਦੁੱਖ ਨੂੰ ਮਾਲਕ ਛੋਟੇ ਵਿੱਚ ਤਬਦੀਲ ਕਰ ਦਿੰਦਾ ਹੈ।
ਕਿਉਂਕਿ ਅਸਲੇ ਨਾਲ ਜੇ ਜੁੜਨਾ ਹੈ ਤੇ ਫਿਰ ਜਿਹੜਾ ਹੈ ਇਹ ਸਾਡੀ ਜ਼ਿੰਦਗੀ ਵਿੱਚ ਖੁਸ਼ੀ ਗਮੀ ਦਾ ਆਉਣਾ ਇਹ ਸੁਭਾਵਿਕ ਹੈ। ਆਪਾਂ ਕਹੀਏ ਨਹੀਂ ਜੀ, ਕਿਉਂਕਿ ਕਾਰਨ ਇਹ ਹੈ ਕਿ ਮਨੁੱਖ ਹਰ ਵਕਤ ਜਿਹੜਾ ਹੈ ਚਾਹੁੰਦਾ ਹੀ ਹੈ ਕਿ ਮੈਂ ਆਪਣੀ ਜ਼ਿੰਦਗੀ ਵਿੱਚ ਸੁੱਖ ਹੀ ਵੇਖਾਂ, ਦੁੱਖ ਦਾ ਨਾਮੋ ਨਿਸ਼ਾਨ ਵੀ ਨਾ ਹੋਵੇ। ਪਰ ਗੁਰਬਾਣੀ ਦਾ, ਗੁਰੂ ਸਾਹਿਬ ਜੀ ਦਾ ਇਹ ਫਲਸਫਾ ਕੋਈ ਨਹੀਂ ਹੈ ਕਿ ਜੇਕਰ ਤੁਹਾਨੂੰ ਅਸੀਂ ਕਹੀਏ ਕਿ ਸੁੱਖ ਹੀ ਸੁੱਖ ਜ਼ਿੰਦਗੀ ਵਿੱਚ ਹੋਣਗੇ, ਐਸਾ ਨਹੀਂ ਹੈ। ਗੁਰੂ ਸਾਹਿਬ ਜੀ ਦੀ ਜਿਹੜੀ ਹੈ ਸਿੱਖਿਆ ਉਹ ਇਹ ਹੈ ਕਿ ਦੁੱਖ ਵੀ ਆਉਣੇ ਆ ਤੇ ਸੁੱਖ ਵੀ ਆਉਣੇ ਆ, ਤੇ ਮਾਲਕ ਨੇ ਅੰਦਰ ਤੋਂ ਇੰਨਾ ਸਾਨੂੰ ਸਟਰੋਂਗ ਕਰ ਦੇਣਾ ਹੈ, ਇੰਨੀ ਅੰਦਰ ਤੋਂ ਤਾਕਤ ਬਖਸ਼ ਦੇਣੀ ਹੈ ਕਿ ਸਾਨੂੰ ਆਉਣ ਵਾਲਾ ਦੁੱਖ ਵੀ ਜਿਹੜਾ ਹੈ ਨਾ ਉਹ ਸੁੱਖ ਵਰਗਾ ਹੀ ਲੱਗੇਗਾ, ਸਾਨੂੰ ਸਤਾ ਨਹੀਂ ਸਕਦਾ। ਜਿਵੇਂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਬਚਨ ਹੈ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੇ ਕੰਚਨ ਮਾਟੀ ਮਾਨੈ। ਹੁਣ ਜੇਕਰ ਆਪਾਂ ਆਪਣੇ ਜੀਵਨ ਨੂੰ ਵੇਖੀਏ, ਦੁੱਖ ਵਿੱਚ ਅਸੀਂ ਦੁੱਖ ਮਨਾਉਂਦੇ ਹਾਂ, ਪਰ ਜੁੜੀਆਂ ਹੋਈਆਂ ਰੂਹਾਂ ਦੁੱਖ ਵਿੱਚ ਦੁੱਖ ਨਹੀਂ ਮਨਾਉਂਦੀਆਂ। ਸੋਨੇ ਚਾਂਦੀ ਦਾ ਸਾਡੇ ਤੇ ਪ੍ਰਭਾਵ ਹੈ, ਜੇ ਸਾਡੇ ਕੋਲ ਹੋਵੇ ਉਹ ਆਕਰਸ਼ਿਤ ਕਰਦਾ ਹੈ ਆਪਣੇ ਵੱਲੇ। ਮਿੱਟੀ ਨੂੰ ਅਸੀਂ ਮਿੱਟੀ ਸਮਝਦੇ ਹਾਂ, ਸੋਨੇ ਨੂੰ ਸੋਨਾ ਸਮਝਦੇ ਹਾਂ, ਪਰ ਜਿਹੜੀ ਰੂਹ ਜੁੜੀ ਹੋਈ ਹੈ ਨਾ, ਉਹ ਮਿੱਟੀ ਤੇ ਸੋਨੇ ਨੂੰ ਇੱਕ ਸਮਾਨ ਹੀ ਸਮਝਦੀ ਹੈ, ਕੁਛ ਵੀ ਨਹੀਂ ਮੇਰੇ ਵਾਸਤੇ, ਕਿਉਂਕਿ ਉਹ ਆਕਰਸ਼ਿਤ ਨਹੀਂ ਕਰਦਾ, ਉਹ ਚੀਜ਼ ਦਾ ਪ੍ਰਭਾਵ ਨਹੀਂ ਹੈ। ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਕਹਿੰਦੇ ਬਸ ਇਹ ਦੁੱਖ ਆਉਣਾ ਇਸੇ ਗੱਲ ਦਾ ਸੰਕੇਤ ਹੈ ਕਿ ਮਨੁੱਖ ਆਪਣੇ ਅਸਲੇ ਨਾਲੋਂ ਨਾ ਟੁੱਟੇ, ਕਿਉਂਕਿ ਦੁੱਖ ਇੱਕ ਐਸੀ ਕਹਿ ਲਓ ਕਿ ਸ਼ੈ ਹੈ ਕਿ ਜਦੋਂ ਜ਼ਿੰਦਗੀ ਵਿੱਚ ਆਉਂਦੀ ਹੈ, ਸੁਭਾਵਿਕ ਹੈ ਕਿ ਮਨੁੱਖ ਰੱਬ ਵੱਲ ਤੁਰ ਪੈਂਦਾ, ਰੱਬ ਨੂੰ ਯਾਦ ਕਰਦਾ ਹੈ। ਤੇ ਗੁਰੂ ਨਾਨਕ ਸਾਹਿਬ ਜੀ ਨੇ ਇਸੇ ਕਰਕੇ ਸਿੱਖਿਆ ਵੀ ਦੇ ਦਿੱਤੀ ਸੰਸਾਰ ਨੂੰ, ਦੁੱਖ ਦਾਰੂ ਸੁਖ ਰੋਗ ਭਇਆ, ਜਾ ਸੁਖ ਤਾਮ ਨਾ ਹੋਈ। ਅਸਲ ਦੇ ਵਿੱਚ ਜਿਹੜਾ ਹੈ ਦੁੱਖ ਸਾਡੀ ਜ਼ਿੰਦਗੀ ਵਿੱਚ ਇੱਕ ਦਵਾਈ ਦਾ ਕੰਮ ਕਰਦਾ ਹੈ। ਅਸੀਂ ਰੱਬ ਨਾਲ ਜੁੜਦੇ ਹਾਂ, ਫਰਿਆਦੀ ਬਣਦੇ ਹਾਂ, ਸਾਡੀ ਸੁਰਤ ਜਿਹੜਾ ਹੈ ਫਿਰ ਪਰਮਾਤਮਾ ਨਾਲ ਜੁੜਨੀ ਸ਼ੁਰੂ ਹੁੰਦੀ ਹੈ। ਦੂਜੇ ਪਾਸੇ ਸੁੱਖ ਜਿਹੜੇ ਨੇ ਉਹਨਾਂ ਵਿੱਚ ਚੰਦ ਇਨਸਾਨ ਨੇ ਜੋ ਸੁੱਖਾਂ ਨੂੰ ਪ੍ਰਾਪਤ ਕਰਕੇ ਪਰਮਾਤਮਾ ਨਾਲ ਜੁੜੇ ਰਹਿੰਦੇ ਨੇ, ਪਰ ਜ਼ਿਆਦਾਤਰ ਸੁੱਖਾਂ ਦੀ ਕਹਿ ਲਓ ਕਿ ਸ਼ਾਨੋ ਸ਼ੌਕਤ ਦੇ ਵਿੱਚ ਇਨਸਾਨ ਜਿਹੜਾ ਹੈ ਉਹ ਪਰਮਾਤਮਾ ਗੁਰੂ ਨੂੰ ਭੁੱਲ ਹੀ ਜਾਂਦਾ ਹੈ। ਇਸ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਕਹਿੰਦੇ ਸੁਭਾਵਿਕ ਹੈ ਤੇ ਇਹਨੂੰ ਜਿਹੜਾ ਹੈ ਮਾੜਾ ਨਾ ਗਿਣੋ।
ਅਸਲ ਦੇ ਵਿੱਚ ਜ਼ਿੰਦਗੀ ਵਿੱਚੋਂ ਸ਼ੁਕਰ ਹੀ ਨਿਕਲਣਾ ਚਾਹੀਦਾ ਹੈ ਕਿ ਹਾਂ, ਅਸੀਂ ਰੱਬ ਨਾਲ ਜੁੜੇ ਹੋਏ ਹਾਂ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਜੀਵਨ ਆਪਾਂ ਕੱਲ੍ਹ ਕੁਝ ਕੁ ਵਿਚਾਰਿਆ। ਮਾਲਕ ਦੀ ਅਰਬਲਾ ਦਿਨ ਪ੍ਰਤੀ ਦਿਨ ਵੱਧ ਰਹੀ ਹੈ ਤੇ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀ ਸੰਗਤ, ਬਾਬਾ ਬੁੱਢਾ ਸਾਹਿਬ ਜੀ, ਬਾਬਾ ਸ਼੍ਰੀ ਚੰਦ ਜੀ, ਭਾਈ ਗੁਰਦਾਸ ਜੀ, ਹੋਰ ਬੜੇ ਅਨੰਨ ਪਿਆਰੇ ਗੁਰੂ ਕੇ ਸਿੱਖ, ਤਿੰਨਾਂ ਦੀ ਸੰਗਤ ਵੀ ਮਿਲੀ ਹੈ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ। ਜਿਹੜਾ ਬੱਚਾ ਚਾਰ ਸਾਲ ਦੀ ਉਮਰ ਦੇ ਵਿੱਚ ਕਿਸੇ ਦਾ ਨੰਗੇਜ ਵੇਖ ਨਹੀਂ ਸਕਦਾ, ਆਪਣੀ ਨਵੀਂ ਪੁਸ਼ਾਕ ਉਤਾਰ ਕੇ ਉਸ ਨੂੰ ਦੇ ਦਿੰਦਾ ਹੈ, ਤੇ ਇਹ ਗੱਲ ਜਿਹੜਾ ਹੈ ਸੋਚਣ ਤੇ ਮਜਬੂਰ ਕਰਦੀ ਹੈ ਕਿ ਉਹਨਾਂ ਦੇ ਅੰਦਰ ਐਸੀ ਸਿੱਖਿਆ ਜਿਹੜੀ ਹੈ ਕਿੱਥੋਂ ਆਈ ਹੋਏਗੀ। ਚਾਰ ਸਾਲ ਦੇ ਬੱਚੇ ਨੂੰ ਤੇ ਮਸਾਂ ਕਿਤੇ ਆਪਣੀ ਸੋਝੀ ਹੁੰਦੀ ਹੈ, ਉਹ ਵੀ ਨਹੀਂ ਹੁੰਦੀ, ਪਰ ਇਹ ਭਾਵਨਾ ਹਿਰਦੇ ਵਿੱਚ ਪੈਦਾ ਹੋ ਜਾਣੀ ਕਿ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਇੱਕ ਬੱਚੇ ਦਾ ਨੰਗਾ ਪਿੰਡਾ ਵੇਖ ਕੇ ਜਿਹੜਾ ਹੈ ਉਹ ਜਰ ਨਹੀਂ ਸਕੇ, ਮਹਿੰਗੀ ਪੁਸ਼ਾਕ ਉਤਾਰ ਕੇ ਦੇ ਦਿੱਤੀ। ਕਾਰਤ ਵੇਖੋ, ਇਧਰੋਂ ਜਿਹੜਾ ਹੈ ਉਮਰ ਹੋਈ ਹੈ ਮਸਾਂ ਸੱਤ ਕੁ ਸਾਲਾਂ ਦੀ ਉਮਰ ਹੋਈ ਹੋਏਗੀ ਸਤਿਗੁਰੂ ਜੀ ਦੀ। ਇਧਰੋਂ ਜਿਹੜਾ ਹੈ ਸਤਿਗੁਰੂ ਜੀ ਨੇ ਬੀਬੀ ਵੀਰੋ ਜੀ ਦਾ ਜਿਹੜਾ ਹੈ ਵਿਆਹ ਧਰਿਆ, ਤੇ ਜਿਹੜੇ ਕਹਿ ਲੋ ਕਿ ਹੁਕਮਰਾਨ ਨੇ ਉਹ ਮੌਕਾ ਹੀ ਭਾਲਦੇ ਨੇ ਕਿ ਕਦੋਂ ਮੌਕਾ ਮਿਲੇ ਤੇ ਕਦੋਂ ਅਸੀਂ ਹਮਲਾ ਕਰੀਏ, ਇਹਨਾਂ ਨੂੰ ਆਪਣੇ ਅਧੀਨ ਕਰੀਏ। ਮੈਂ ਜ਼ਿਕਰ ਇਹ ਤਾਂ ਕਰ ਰਿਹਾ ਕਿ ਸਤਿਗੁਰੂ ਜੀ ਦਾ ਜੀਵਨ ਜਿਹੜਾ ਹੈ ਮਤਾਂ ਕਿਤੇ ਸਮਝਿਓ ਕਿ ਹਾਂ ਉਹ ਬਹੁਤ ਲਾਡਾਂ ਨਾਲ ਪਲੇ ਹੋਣਗੇ, ਤੇ ਇਹ ਕਹਿ ਲੋ ਕਿ ਰਮਤਾ ਤੋਂ ਲੈ ਕੇ ਚਾਂਦਨੀ ਚੌਕ ਦੇ ਵਿੱਚ ਜਿੱਥੇ ਅੱਜ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਹੈ, ਉੱਥੇ ਆਪਣਾ ਸ਼ੀਸ਼ ਜਿਹੜਾ ਹੈ ਤਿਲਕ ਤੇ ਜੰਜੂ ਨੂੰ ਬਚਾਉਣ ਵਾਸਤੇ ਸਤਿਗੁਰੂ ਜੀ ਨੇ ਦੇ ਦਿੱਤਾ। ਇਹ ਬਹੁਤ ਵੱਡਾ ਸੰਘਰਸ਼ ਹੈ ਸ਼ੁਰੂ ਦਾ ਹੀ।
ਆਰੰਭਤਾ ਤੋਂ ਜੀਵਨ ਇੱਦਾਂ ਦਾ ਹੈ ਕਿ ਦੂਜਿਆਂ ਦਾ ਭਲਾ ਕਰਨ ਵਾਸਤੇ ਆਪਣਾ ਕਦੀ ਵੀ ਨਹੀਂ ਸੋਚਣਾ ਚਾਹੀਦਾ। ਆਪਾਂ ਪਿਛਲੇ ਦੀਵਾਨਾਂ ਵਿੱਚ ਵੀ ਇਹ ਗੱਲ ਸਮਝੀ ਸੀ, ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਇਹ ਗੱਲ ਸਮਝਾਈ ਸੀ। ਕਹਿਣ ਲੱਗੇ ਜਿਹੜਾ ਪਰਉਪਕਾਰੀ ਹੁੰਦਾ ਹੈ ਨਾ, ਜਿਹੜਾ ਦੂਜਿਆਂ ਦਾ ਭਲਾ ਸੋਚਦਾ ਹੈ, ਉਹ ਲਾਭ ਤੇ ਹਾਨੀ ਨੂੰ ਕਦੀ ਨਹੀਂ ਵੇਖਦਾ। ਅਸੀਂ ਵੇਖਦੇ ਹਾਂ, ਆਮ ਇਨਸਾਨ ਇਹ ਚੀਜ਼ਾਂ ਨੂੰ ਨੋਟ ਕਰਦਾ ਹੈ, ਕਿੱਥੇ ਮੇਰਾ ਲਾਭ ਹੋਏਗਾ, ਕਿੱਥੇ ਮੇਰੀ ਹਾਨੀ ਹੋਏਗੀ। ਉਹ ਉਸ ਮੁਤਾਬਕ ਜਿਹੜਾ ਹੈ ਕਹਿ ਲਓ ਕਿ ਕਿਸੇ ਤੇ ਭਲਾ ਕਰਦਾ, ਕਿਸੇ ਦਾ ਪਰਉਪਕਾਰ ਕਰਦਾ ਹੈ। ਪਰ ਗੁਰੂ ਸਾਹਿਬ ਜੀ ਨੇ ਇੱਕ ਗੱਲ ਸਿਖਾਈ ਹੈ, ਕਹਿਣ ਲੱਗੇ ਜਦੋਂ ਭਲਾ ਕਰਨ ਵਾਸਤੇ ਤੁਸੀਂ ਤੁਰੋ ਨਾ, ਉਦੋਂ ਇਹ ਦੋਵੇਂ ਚੀਜ਼ਾਂ ਜਿਹੜੀਆਂ ਨੇ ਤੁਹਾਡੇ ਸਾਹਮਣੇ ਨਹੀਂ ਹੋਣੀਆਂ ਚਾਹੀਦੀਆਂ। ਨਾ ਤੁਹਾਡੀ ਸੋਚ ਵਿੱਚ ਭਲਾ ਹੋਣਾ ਚਾਹੀਦਾ ਤੇ ਨਾ ਤੁਹਾਡੀ ਲਾਭ ਹੋਣਾ ਚਾਹੀਦਾ ਤੇ ਨਾ ਤੁਹਾਡੀ ਸੋਚ ਵਿੱਚ ਜਿਹੜਾ ਹੈ ਉਹ ਹਾਨੀ ਹੋਣੀ ਚਾਹੀਦੀ ਹੈ। ਕੇਵਲ ਇਹ ਹੋਣਾ ਚਾਹੀਦਾ ਹੈ ਕਿ ਭਲਾ ਕਰਨਾ ਹੈ ਆਪਾਂ, ਹੋਰ ਕੁਛ ਨਹੀਂ। ਤੇ ਜਿਹੜੇ ਇਹ ਸੁਰਤ ਵਿੱਚ ਰੱਖ ਕੇ ਜਿਹੜਾ ਭਲਾ ਕਰਦੇ ਨੇ ਕਿਸੇ ਦਾ ਕਿ ਹਾਂ ਇੱਥੇ ਫਲ ਮਿਲੇਗਾ, ਲਾਭ ਮਿਲੇਗਾ, ਇੱਥੇ ਹਾਨੀ ਹੋਏਗੀ, ਤੇ ਮਾਫ ਕਰਨਾ, ਅਸਲ ਦੇ ਵਿੱਚ ਉਹ ਕਿਸੇ ਦਾ ਭਲਾ ਨਹੀਂ, ਉਹ ਖੁਦ ਦਾ ਭਲਾ ਹੀ ਸੋਚ ਰਹੇ ਨੇ ਕਿ ਹਾਂ ਮੇਰਾ ਇਹਦੇ ਵਿੱਚ ਭਲਾ ਹੋ ਜੇ। ਇਹਨੂੰ ਪਰਉਪਕਾਰ ਨਹੀਂ ਗਿਣਿਆ ਜਾਂਦਾ, ਇਹ ਫਿਰ ਦਿਖਾਵੇ ਵਿੱਚ ਆ ਜਾਂਦਾ ਹੈ, ਇਹ ਵਿਖਾਵੇ ਮਾਤਰ ਹੋ ਜਾਂਦਾ ਹੈ ਕਿ ਹਾਂ ਇਨਸਾਨ ਦੂਸਰੇ ਦਾ ਭਲਾ ਕਰਨ ਲੱਗਿਆਂ ਵੀ ਇਹਦੇ ਵਿੱਚ ਆਪਣਾ ਭਲਾ ਹੀ ਸੋਚ ਰਿਹਾ ਹੈ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਉਮਰ ਸੱਤ ਕੁ ਸਾਲਾਂ ਦੀ ਹੈ ਉਸ ਵਕਤ, ਜਦੋਂ ਸੋਲਾਂ ਸੌ ਅਠਾਈ ਈਸਵੀ ਦੇ ਵਿੱਚ ਸਤਿਗੁਰੂ ਜੀ ਨੇ ਆਪਣੀ ਧੀ ਦਾ ਵਿਆਹ ਧਰਿਆ, ਬੀਬੀ ਵੀਰੋ ਦਾ। ਹੁਣ ਵੇਖੋ ਅਗਲੇ ਦਿਨ ਬਰਾਤ ਆਉਣੀ ਹੈ ਤੇ ਜਿਹੜਾ ਅਸਲ ਦੇ ਵਿੱਚ ਸਮੇਂ ਦਾ ਹੁਕਮਰਾਨ ਹੈ, ਸੂਬੇਦਾਰ ਜਿਹੜੇ ਨੇ ਆਲੇ ਦੁਆਲੇ ਦੇ, ਉਹ ਬਸ ਇਸੇ ਤਾਕ ਵਿੱਚ ਰਹਿੰਦੇ ਨੇ ਕਿ ਕਦੋਂ ਅਸੀਂ ਇਹਨਾਂ ਨੂੰ ਆਪਣੇ ਅਧੀਨ ਕਰੀਏ, ਕਾਬੂ ਕਰੀਏ। ਮੁਖਲਿਸ ਖਾਂ ਇਹਨੇ ਅਟੈਕ ਕਰ ਦਿੱਤਾ ਅੰਮ੍ਰਿਤਸਰ ਸਾਹਿਬ ਤੇ। ਤੇ ਹੋਇਆ ਕੀ ਹੈ, ਸਤਿਗੁਰੂ ਜੀ ਤੇ ਹਰ ਵਕਤ ਤਿਆਰ ਬਰ ਤਿਆਰ ਹੀ ਰਹਿੰਦੇ ਨੇ, ਮਾਲਕ ਨੇ ਕਦੀ ਵੀ ਅਵੇਸਲਾਪਨ ਨਹੀਂ ਦਿਖਾਇਆ। ਜਿੰਨੇ ਵੀ ਜੰਗ ਯੁੱਧ ਹੋਏ ਨੇ, ਹਰ ਵਕਤ ਆਪਣੇ ਆਪ ਨੂੰ ਤੇ ਗੁਰੂ ਕੇ ਪਿਆਰਿਆਂ ਨੂੰ ਜਿਹੜਾ ਹੈ ਨਾ ਅਸਲ ਦੇ ਵਿੱਚ ਇਹੋ ਹੀ ਹਦਾਇਤਾਂ ਦਿੱਤੀਆਂ ਕਿ ਤੁਸੀਂ ਤਿਆਰ ਬਰ ਤਿਆਰ ਹਰ ਵਕਤ ਰਹਿਣਾ ਹੈ।
ਇਹ ਨਹੀਂ ਕਿ ਹਾਂ ਦੁਸ਼ਮਣ ਸਿਰ ਤੇ ਹੈ ਤੇ ਮੈਂ ਆਪਣਾ ਸ਼ਸਤਰ ਲੱਭਾਂ ਕਿੱਥੇ ਗਿਆ, ਇੱਦਾਂ ਨਹੀਂ ਸਿਖਾਇਆ ਮਾਲਕ ਨੇ। ਅਸੀਂ ਕਿਸੇ ਤੇ ਚੜ੍ਹ ਕੇ ਨਹੀਂ ਜਾਣਾ, ਪਰ ਜਿਹੜਾ ਚੜ੍ਹ ਕੇ ਆਇਆ ਹੈ ਉਹਨੂੰ ਜਵਾਬ ਵੀ ਚੰਗੀ ਤਰ੍ਹਾਂ ਦੇਣਾ। ਇਹ ਦੋਵੇਂ ਗੱਲਾਂ ਸਿਖਾਈਆਂ ਮਾਲਕ ਨੇ। ਇਹਨੇ ਜਿਹੜਾ ਜਦੋਂ ਅਟੈਕ ਕੀਤਾ ਹੈ, ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਬਾਖੂਬੀ ਜਿਹੜਾ ਹੈ ਉਸ ਹਮਲੇ ਦਾ ਜਵਾਬ ਦਿੱਤਾ। ਜਿਹੜਾ ਆਇਆ ਸੀ ਹਮਲਾ ਕਰਨ, ਉਹ ਮੂੰਹ ਦਿਖਾ ਕੇ ਗਿਆ, ਮਾਰਿਆ ਗਿਆ। ਇਹ ਕਹਿ ਲੋ ਕਿ ਗੁਰੂ ਸਾਹਿਬ ਜੀ ਦੇ ਜੀਵਨ ਦੀ ਪਹਿਲੀ ਜੰਗ ਸੀ, ਜਿਹਨੂੰ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਵੇਖ ਰਹੇ ਨੇ, ਹਾਲੇ ਸ਼ਾਮਲ ਨਹੀਂ ਹੋਏ, ਵੇਖ ਰਹੇ ਨੇ ਕਿ ਇੱਕ ਪਾਸੇ ਕਹਿ ਲੋ ਕਿ ਧੀ ਦਾ ਵਿਆਹ ਵੀ ਹੈ, ਦੂਜੇ ਪਾਸੇ ਜੇਕਰ ਕੋਈ ਵੈਰੀ ਵੀ ਆ ਰਿਹਾ ਹੈ, ਪਹਿਲੀ ਗੱਲ ਤੇ ਸਮਝਾਉਣਾ, ਜੇ ਨਹੀਂ ਸਮਝਦਾ ਤੇ ਅਸਲ ਦੇ ਵਿੱਚ ਜਿਹੜਾ ਹੈ ਉਹਨਾਂ ਨੂੰ ਫਿਰ ਜਵਾਬ ਵੀ ਦੇਣਾ। ਤੇ ਇਦਾਂ ਕਰਦਿਆਂ ਕਹਿ ਲੋ ਕਿ ਸਾਲ ਕੁ ਬੀਤਿਆ ਹੈ। ਮੈਂ ਸੰਖੇਪ ਵਿੱਚ ਹੀ ਬੇਨਤੀ ਕਰ ਰਿਹਾ, ਸੋਲਾਂ ਸੌ ਉਨੱਤੀ ਈਸਵੀ ਦਾ ਸਮਾਂ, ਜਦੋਂ ਫੇਰ ਜਿਹੜਾ ਹੈ ਕਹਿ ਲੋ ਕਿ ਅਬਦੁੱਲਾ ਖਾਂ ਹੈ, ਉਹਨੇ ਅਟੈਕ ਕੀਤਾ ਹੈ, ਹਮਲਾ ਕੀਤਾ ਗੁਰੂ ਸਾਹਿਬ ਜੀ ਤੇ। ਸੱਤ ਅੱਠ ਸਾਲ ਵਰੇ ਦੀ ਉਮਰ ਹੈ। ਮਾਲਕ ਜੀ ਉਸ ਵਕਤ ਵੀ ਜਿਹੜਾ ਹੈ ਵੇਖ ਰਹੇ ਨੇ। ਤੇ ਇਸ ਜੰਗ ਦੇ ਵਿੱਚ ਬੜਾ ਕੌਤਕ ਵਰਤਿਆ ਇੱਕ। ਅਬਦੁੱਲਾ ਖਾਨ ਨੂੰ ਜਦੋਂ ਸਤਿਗੁਰੂ ਜੀ ਮਾਰਨ ਡਏ ਨੇ, ਕਿਉਂਕਿ ਸਤਿਗੁਰੂ ਜੀ ਦੋ ਸ਼ਮਸ਼ੀਰਾਂ ਪਹਿਨਦੇ ਸੀ, ਦੋ ਤਲਵਾਰਾਂ, ਇੱਕ ਮੀਰੀ ਦੀ ਤੇ ਇੱਕ ਪੀਰੀ ਦੀ। ਪ੍ਰਿੰਸੀਪਲ ਸਤਬੀਰ ਸਿੰਘ ਜੀ ਨੇ ਲਿਖਿਆ ਹੈ ਕਿ ਉਸ ਜੰਗ ਦੇ ਵਿੱਚ ਮੀਰੀ ਦੀ ਜਿਹੜੀ ਤਲਵਾਰ ਸੀ ਨਾ, ਉਹ ਟੁੱਟ ਗਈ ਹੈ ਜੰਗੇ ਮੈਦਾਨ ਦੇ ਵਿੱਚ। ਤੇ ਗੁਰੂ ਸਾਹਿਬ ਜੀ ਨੇ ਪੀਰੀ ਦੀ ਜਿਹੜੀ ਉਹ ਤਲਵਾਰ ਸੀ ਨਾ, ਉਹ ਖਿੱਚਣੀ ਠੀਕ ਨਹੀਂ ਸਮਝੀ। ਇਹ ਸੰਦੇਸ਼ ਦਿੱਤਾ ਕਹਿ ਲੋ ਸੰਸਾਰ ਨੂੰ। ਕਹਿਣ ਲੱਗੇ ਸੰਤ ਵੀ ਹਾਂ ਤੇ ਸਿਪਾਹੀ ਵੀ ਹਾਂ, ਪਿਆਰ ਕਰਨਾ ਵੀ ਜਾਣਦੇ ਹਾਂ, ਵਿਚਾਰ ਕਰਨਾ ਵੀ ਜਾਣਦੇ ਹਾਂ।
ਸ਼ਾਸਤਰ ਬਾਰੇ ਜੇਕਰ ਕੁਛ ਜਾਣਨਾ ਹੈ ਉਹ ਵੀ ਬਹਿ ਜਾਓ, ਜੇ ਸ਼ਸਤਰ ਬਾਰੇ ਕੁਛ ਜਾਣਨਾ ਹੈ ਤੇ ਉਹ ਵੀ ਆ ਜਾਓ। ਪਰ ਹਰ ਇੱਕ ਗੱਲ ਜਿਹੜੀ ਹੈ ਸਤਿਗੁਰੂ ਜੀ ਨੇ ਦ੍ਰਿੜ ਕਰਵਾਈ ਹੈ। ਕਾਰਨ ਇਹ ਹੋਈ ਸੀ ਕਿ ਬਹੁਤ ਲੰਮੇ ਸਮੇਂ ਤੋਂ ਜਿਹੜਾ ਹੈ ਨਾ ਮੁਗਲਿਆ ਹਕੂਮਤ ਨੇ, ਇਹਨਾਂ ਹੁਕਮਰਾਨਾਂ ਨੇ ਥੋੜ੍ਹੇ ਥੋੜ੍ਹੇ ਸਿਪਾਹੀ ਲਿਆ ਕੇ ਤੇ ਇਸ ਭਾਰਤ ਵਰਸ਼ ਨੂੰ ਬੜਾ ਲੁੱਟਿਆ, ਗੁਲਾਮ ਰੱਖਿਆ ਅਗਲਿਆਂ ਨੇ। ਤੇ ਜੇ ਐਸੇ ਹੱਥ ਨਾ ਨਾ ਪੈਂਦੇ ਤੇ ਇਹਨਾਂ ਨੇ ਇਹੋ ਹੀ ਕਰਨਾ ਸੀ ਕਿ ਮਰਜ਼ੀ ਮੁਤਾਬਕ ਆਉਣਾ ਸੀ, ਧਨ, ਸੋਨਾ, ਜ਼ਮੀਨ, ਜਾਇਦਾਦਾਂ, ਜਗੀਰਾਂ, ਇੱਥੋਂ ਦੀਆਂ ਬਹੂ ਬੇਟੀਆਂ ਲਿਜਾ ਕੇ ਤੇ ਅਸਲ ਦੇ ਵਿੱਚ ਗੁਲਾਮ ਹੀ ਬਣਾਉਣੀਆਂ ਸੀ, ਹੋਰ ਕੁਛ ਨਹੀਂ ਕਰਨਾ ਸੀ ਇਹਨਾਂ। ਕੀਤਾ ਵੀ ਹੈ ਇਹਨਾਂ ਨੇ। ਪਰ ਜਦੋਂ ਇਹ ਗੱਲ ਸਮਝ ਲੱਗੀ ਕਿ ਅਸਲ ਦੇ ਵਿੱਚ ਕਿ ਕੋਈ ਹੈ ਸਾਨੂੰ ਰੋਕਣ ਵਾਲਾ, ਇਸ ਜੰਗੇ ਮੈਦਾਨ ਦੇ ਵਿੱਚ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਵੇਖ ਰਹੇ ਨੇ, ਉਮਰ ਅਜੇ ਸੱਤ ਅੱਠ ਸਾਲ ਦੀ ਹੈ, ਵੇਖ ਰਹੇ ਨੇ ਕਿ ਪਿਤਾ ਜੀ ਜਿਨ੍ਹਾਂ ਦੀ ਇੱਕ ਜਿਹੜੀ ਸ਼ਮਸ਼ੀਰ ਹੈ ਪੀਰੀ ਦੀ, ਮੀਰੀ ਦੀ, ਉਹ ਟੁੱਟ ਗਈ ਹੈ ਤੇ ਉਹ ਤਲਵਾਰ ਕੱਢਣ ਨੂੰ ਪੀਰੀ ਦੀ ਵੀ ਕੱਢ ਸਕਦੇ ਸੀ, ਪਰ ਉਹ ਤਲਵਾਰ ਕੱਢੀ ਨਹੀਂ, ਉਹ ਮਿਆਨ ਦੇ ਵਿੱਚ ਹੀ ਪਈ ਰਹੀ। ਸਤਿਗੁਰੂ ਜੀ ਨੇ ਫਿਰ ਜਿਹੜਾ ਹੈ ਸਰੀਰ ਬਹੁਤ ਤਗੜਾ ਹੈ ਮਾਲਕ ਦਾ, ਫਿਰ ਅਬਦੁੱਲੇ ਨੂੰ ਜਿਹੜਾ ਹੈ ਸਤਿਗੁਰੂ ਜੀ ਨੇ ਪਟਕਾ ਕੇ ਜਿਹੜਾ ਮਾਰਿਆ ਹੈ ਹੱਥਾਂ ਦੇ ਨਾਲ। ਜਦੋਂ ਆਗੂ ਮਰਿਆ ਹੈ, ਫੌਜ ਆਪਣੇ ਆਪ ਭੱਜ ਗਈ। ਆਪਣੇ ਪਿਤਾ ਦਾ ਸਰੂਪ ਜਿਹੜਾ ਹੈ ਇੱਕ ਪਾਸੇ ਸ਼ਾਂਤਮਈ ਵੀ ਵੇਖ ਰਹੇ ਨੇ, ਦੂਜੇ ਪਾਸੇ ਜਿਹੜਾ ਹੈ ਜੰਗੇ ਮੈਦਾਨ ਦੇ ਵਿੱਚ ਜੂਝਦੇ ਹੋਏ ਉਹ ਵੀ ਵੇਖ ਰਹੇ ਨੇ। ਸਮਾਂ ਬਤੀਤ ਹੋਇਆ, ਇਸੇ ਅਧੀਨ ਜੇ ਕਹਿ ਲਓ ਕਿ ਸੋਲਾਂ ਸੌ ਉਨੱਤੀ ਈਸਵੀ ਵਿੱਚ ਹੀ ਬਾਬਾ ਸ਼੍ਰੀ ਚੰਦ ਜੀ ਅਕਾਲ ਚਲਾਣਾ ਕਰਦੇ ਨੇ। ਉਸ ਵਕਤ ਵੀ ਕਹਿ ਲਓ ਕਿ ਜੇਕਰ ਬਾਬਾ ਸ਼੍ਰੀ ਚੰਦ ਜੀ ਦੀ ਨਿਮਰਤਾ ਵੇਖਣੀ ਹੋਵੇ ਜਾਂ ਫਿਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀ ਨਿਮਰਤਾ ਬਾਬਾ ਸ਼੍ਰੀ ਚੰਦ ਪ੍ਰਤੀ ਵੇਖਣੀ ਹੋਵੇ ਕਿ ਗੁਰੂ ਸਪੁੱਤਰ ਨੇ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਸਪੁੱਤਰ ਨੇ, ਇੰਨਾ ਅਦਬ, ਇੰਨਾ ਸਤਿਕਾਰ, ਉਹ ਸਭ ਕੁਛ ਉਹਨਾਂ ਦੇ ਸਾਹਮਣੇ ਹੋ ਰਿਹਾ ਹੈ। ਤੇ ਬੜੀ ਪਿਆਰੀ ਇੱਕ ਘਟਨਾ ਵੀ ਆਉਂਦੀ ਹੈ ਕਿ ਜਦੋਂ ਬਾਬਾ ਬੁੱਢਾ ਸਾਹਿਬ ਜੀ ਇਸ ਸੰਸਾਰ ਤੋਂ ਚਲਾਣਾ ਕਰਨ ਲੱਗੇ ਨੇ, ਇਹ ਵੀ ਸਾਹਮਣੇ ਹੀ ਹੈ। ਵੇਖੋ ਐਸੇ ਕੌਤਕ ਜਿਹੜੇ ਨੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਸਾਹਮਣੇ ਹੋ ਰਹੇ ਨੇ।
ਤੇ ਜ਼ਿੰਦਗੀ ਕਿਉਂ ਨਾ ਐਸੀ ਫਿਰ ਸ਼ਾਂਤਮਈ ਹੋਏਗੀ। ਸੰਘਰਸ਼ ਵੀ ਹੈ, ਸ਼ਾਂਤ ਵੀ ਨੇ। ਮਾਲਕ ਬੇਅੰਤ ਗੁਣਾਂ ਦੇ ਨਾਲ ਜਿਹੜਾ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਭਰੇ ਹੋਏ ਨੇ। ਸੋਲਾਂ ਸੌ ਇਕੱਤੀ ਈਸਵੀ ਦਾ ਸਮਾਂ ਹੈ ਜਦੋਂ ਬਾਬਾ ਬੁੱਢਾ ਸਾਹਿਬ ਜੀ ਨੇ ਹੱਥ ਜੋੜੇ ਨੇ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਚਰਨਾਂ ਵਿੱਚ। ਸਤਿਗੁਰੂ, ਲੰਬੇਰਾ ਸਮਾਂ ਹੋ ਗਿਆ ਹੈ ਤੁਹਾਡੇ ਦਰ ਦੀ ਸੇਵਾ ਕਰਦਿਆਂ ਹੋਇਆਂ, ਅੱਜ ਤੱਕ ਮੈਂ ਕੋਈ ਇੱਛਾ ਨਹੀਂ ਰੱਖੀ ਤੁਹਾਡੇ ਅੱਗੇ। ਇੱਕ ਸੌ ਪੱਚੀ ਸਾਲ ਦੀ ਆਬਲਾ ਵਿੱਚ ਨੇ, ਇੱਕ ਸੌ ਤੇਰਾਂ ਸਾਲ ਦੀ ਸੇਵਾ ਹੈ। ਵੇਖੋ ਪ੍ਰਭਾਵ ਤੇ ਪੈਂਦੇ ਹੀ ਹੈ ਨਾ। ਦਸ ਸਾਲ ਦੀ ਉਮਰ ਹੈ ਇਸ ਵਕਤ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ। ਸੋਲਾਂ ਸੌ ਇੱਕੀ ਦਾ ਪ੍ਰਕਾਸ਼ ਹੈ, ਸੋਲਾਂ ਸੌ ਇਕੱਤੀ ਈਸਵੀ ਵਿੱਚ ਇਹ ਕਹਿ ਲਓ ਕਿ ਸਾਹਮਣੇ ਚੀਜ਼ ਵਾਪਰ ਰਹੀ ਹੈ। ਕਹਿਣ ਲੱਗੇ ਅੱਜ ਤੱਕ ਕੋਈ ਇੱਛਾ ਨਹੀਂ ਤੁਹਾਡੇ ਅੱਗੇ ਰੱਖੀ, ਅਖੀਰਲੀ ਇੱਛਾ ਮੈਂ ਜਿਹੜਾ ਹੈ ਤੁਹਾਡੇ ਅੱਗੇ ਰੱਖਾਂਗਾ। ਉਹ ਇੱਛਾ ਇਹ ਹੈ ਕਿ ਜਦੋਂ ਵੀ ਸਵਾਸ ਨਿਕਲਣ ਤੇ ਮੈਂ ਚਾਹੁੰਦਾ ਕਿ ਮੇਰਾ ਸਿਰ ਤੁਹਾਡੀ ਗੋਦ ਵਿੱਚ ਹੋਵੇ। ਵੇਖੋ ਕਿੰਨੀ ਪਿਆਰੀ ਇੱਛਾ। ਮੈਂ ਚਾਹੁੰਦਾ ਕਿ ਅੱਖਾਂ ਜਿਹੜੀਆਂ ਨੇ ਜਾਣ ਲੱਗਿਆਂ ਵੀ ਤੁਹਾਡੇ ਦੀਦਾਰ ਕਰਕੇ ਹੀ ਜਾਣ, ਹੋਰ ਮੈਨੂੰ ਕੁਛ ਨਹੀਂ ਚਾਹੀਦਾ। ਬਹੁਤ ਕੁਛ ਮਿਲਿਆ, ਜਿੰਨਾ ਸੋਚਿਆ ਵੀ ਨਹੀਂ ਸੀ ਉਹ ਵੀ ਉਹ ਤੋਂ ਵਧੀਕ ਗੁਰੂ ਨਾਨਕ ਦੇ ਦਰ ਨੇ ਦਿੱਤਾ ਹੈ। ਇਹ ਕਿਰਪਾ ਕਰ ਦਿਓ। ਰਮਦਾਸ ਗਏ ਨੇ, ਕੁਝ ਸਮਾਂ ਬਤੀਤ ਕੀਤਾ ਉੱਥੇ, ਅਖੀਰਲਾ ਸਮਾਂ ਆਇਆ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨਾਲ ਨੇ ਉਸ ਵਕਤ। ਮੈਂ ਤਾਂ ਇਹ ਬੇਨਤੀ ਕਰ ਰਿਹਾ, ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨਾਲ ਨੇ। ਪੁਕਾਰ ਪਹੁੰਚ ਗਈ, ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਪਹੁੰਚੇ ਨੇ ਤੇ ਅਖੀਰ ਵਿੱਚ ਜੋ ਬਚਨ ਹੋਏ ਆਪਸ ਦੇ ਵਿੱਚ ਬੜੇ ਪਿਆਰੇ ਲਿਖੇ ਨੇ ਰਾਈਟਰਾਂ ਨੇ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਕਹਿਣ ਲੱਗੇ ਬੜੇ ਨਿਮਰਤਾ ਵਿੱਚ ਆ ਕੇ, ਕਹਿੰਦੇ ਬਾਬਾ ਜੀ ਇੰਨੇ ਸਾਲ ਤੁਸੀਂ ਗੁਰੂ ਨਾਨਕ ਦੇ ਦਰ ਦੀ ਸੇਵਾ ਕੀਤੀ, ਇੱਕ ਬਚਨ ਵੀ ਵਰਤਿਆ, ਕਹਿੰਦੇ ਗੁਰੂ ਨਾਨਕ ਜਿਨ ਸੁਣਿਆ ਪੇਖਿਆ ਸੇ ਫਿਰ ਗਰਭਾਸ ਨ ਪਰਿਆ ਰੇ। ਗੁਰੂ ਨਾਨਕ ਨੇ ਨੂੰ ਜਿਨ੍ਹਾਂ ਨੇ ਸੁਣਿਆ ਹੈ ਤੇ ਜਿਨ੍ਹਾਂ ਨੇ ਵੇਖਿਆ ਹੈ, ਉਹ ਬਾਰ-ਬਾਰ ਗਰਭ ਜੋਨੀ ਵਿੱਚ ਨਹੀਂ ਆਉਂਦੇ। ਤੁਸੀਂ ਤੇ ਧੰਨ ਹੋ, ਤੁਸੀਂ ਗੁਰੂ ਨਾਨਕ ਨੂੰ ਸੁਣਿਆ ਵੀ ਹੈ ਤੇ ਗੁਰੂ ਨਾਨਕ ਨੂੰ ਵੇਖਿਆ ਵੀ ਹੈ। ਕੋਈ ਉਪਦੇਸ਼ ਦੇ ਦਿਓ ਸਾਨੂੰ। ਬਾਬਾ ਬੁੱਢਾ ਸਾਹਿਬ ਜੀ ਨੂੰ ਕਹਿੰਦੇ ਛੇਵੇਂ ਪਾਤਸ਼ਾਹ, ਕਹਿੰਦੇ ਕੋਈ ਉਪਦੇਸ਼ ਦੇ ਦਿਓ ਸਾਨੂੰ। ਤੇ ਅੱਗਿਓਂ ਹਾਲੇ ਵੀ ਨਿਮਰਤਾ ਵਿੱਚ ਨੇ। ਵੇਖੋ ਬਾਬਾ ਬੁੱਢਾ ਸਾਹਿਬ ਜੀ ਦੇ ਹੁਣ ਗੋਦ ਵਿੱਚ ਸਿਰ ਹੈ ਸਤਿਗੁਰੂ ਜੀ ਦੀ, ਗੱਲਾਂ ਬਾਤਾਂ ਹੋ ਰਹੀਆਂ ਨੇ ਤੇ ਬਾਬਾ ਬੁੱਢਾ ਸਾਹਿਬ ਜੀ ਕਹਿੰਦੇ ਆਪ ਸੂਰਜ ਹੋ, ਮੈਂ ਜੁਗਨੂ ਦੀ ਤਰ੍ਹਾਂ, ਤੇ ਇੱਕ ਜੁਗਨੂ ਸੂਰਜ ਦਾ ਦੱਸੋ ਕੀ ਮੁਕਾਬਲਾ ਕਰ ਸਕਦਾ। ਭਾਵ ਇੰਨੀ ਸੇਵਾ ਤੋਂ ਬਾਅਦ ਵੀ ਹੁਣ ਇਹ ਗੱਲਾਂ ਸਾਰੀਆਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਾਹਮਣੇ ਹੋ ਰਹੀਆਂ। ਜ਼ਿਹਨ ਦੇ ਵਿੱਚ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਰੱਖਿਓ। ਕਹਿੰਦੇ ਮੈਂ ਜੁਗਨੂ, ਤੁਸੀਂ ਸੂਰਜ ਹੋ ਆਪ ਜੀ, ਤੇ ਮੈਂ ਤੁਹਾਡਾ ਮੁਕਾਬਲਾ ਦੱਸੋ ਕਿਵੇਂ ਕਰਾਂਗਾ। ਸਗੋਂ ਸਾਡੇ ਤੇ ਰਹਿਮਤ ਕਰੋ, ਅਸੀਂ ਜਿਹੜਾ ਹੈ ਜਿਵੇਂ ਇੱਥੇ ਤੁਹਾਡੇ ਚਰਨਾਂ ਵਿੱਚ ਰਹੇ ਹਾਂ, ਅਗਾਂਹ ਵੀ ਤੁਹਾਡੀ ਹੀ ਹਜ਼ੂਰੀ ਸਾਨੂੰ ਮਿਲੇ। ਸਤਿਗੁਰੂ ਜੀ ਦੀ ਕਿਰਪਾ ਹੋਈ ਹੈ, ਮਾਲਕ ਨੇ ਬਾਬਾ ਬੁੱਢਾ ਸਾਹਿਬ ਜੀ ਦੀ ਇੱਛਾ ਪੂਰੀ ਕੀਤੀ, ਸਵਾਸ ਛੱਡੇ ਨੇ। ਸਾਰਾ ਕੁਝ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਾਹਮਣੇ ਹੋਇਆ। ਤੇ ਇਸ ਪ੍ਰਕਾਰ ਕਹਿ ਲਓ ਕਿ ਇਹ ਘਟਨਾਵਾਂ ਜਦੋਂ ਸਾਹਮਣੇ ਵਾਪਰ ਰਹੀਆਂ ਨੇ, ਇਹ ਤੋਂ ਬਾਅਦ ਭਾਈ ਗੁਰਦਾਸ ਜੀ ਦਾ ਵੀ ਜੀਵਨ, ਕਿਉਂਕਿ ਜਿੱਥੇ ਬਾਬਾ ਬੁੱਢਾ ਸਾਹਿਬ ਜੀ ਤੋਂ ਸਿੱਖਿਆਵਾਂ ਲਈਆਂ ਨੇ, ਭਾਈ ਗੁਰਦਾਸ ਜੀ ਤੋਂ ਵੀ ਸਿੱਖਿਆਵਾਂ ਲਈਆਂ ਨੇ ਦੁਨਿਆਵੀ, ਅਧਿਆਤਮਕ ਵੀ। ਭਾਈ ਗੁਰਦਾਸ ਜੀ ਦਾ ਵੀ ਜੀਵਨ ਸੇਮ ਇੱਦਾਂ ਦਾ ਹੀ ਹੈ। ਉਹ ਤੇ ਸਗੋਂ ਅਸਲ ਦੇ ਵਿੱਚ ਇੱਕ ਪਾਸੇ ਆਸਾ ਕੀ ਵਾਰ ਦੀ ਸਮਾਪਤੀ ਹੋਈ ਹੈ। ਇਹ ਘਟਨਾ ਹੈ ਸੋਲਾਂ ਸੌ ਛੱਤੀ ਈਸਵੀ ਦੀ। ਇਸ ਤੋਂ ਪਹਿਲਾਂ ਵੀ ਉਹ ਮੈਂ ਜ਼ਿਕਰ ਕਰਾਂਗਾ ਕੱਲ੍ਹ ਦੇ ਦੀਵਾਨਾਂ ਵਿੱਚ। ਆਸਾ ਕੀ ਵਾਰ ਦਾ ਕੀਰਤਨ ਹੋਇਆ ਹੈ। ਭਾਈ ਗੁਰਦਾਸ ਜੀ ਨੇ ਫਿਰ ਸੰਗਤ ਨੂੰ ਸੰਬੋਧਨ ਕੀਤਾ ਹੈ ਕਿ ਸਾਡਾ ਹੁਣ ਸਮਾਂ ਆ ਗਿਆ, ਅਸੀਂ ਜਾਣਾ।
ਤੇ ਮੇਰੇ ਜਾਣ ਤੋਂ ਬਾਅਦ ਕੋਈ ਰੋਵੇ ਨਾ, ਕੋਈ ਮੜੀ ਨਾ ਬਣਾਵੇ, ਕੋਈ ਜਿਹੜਾ ਹੈ ਐਸਾ ਕਰਮ ਨਾ ਕਰੇ ਜੋ ਕਰ ਅਸਲ ਦੇ ਵਿੱਚ ਨਾ ਸਾਨੂੰ ਪਸੰਦ ਹੈ ਤੇ ਨਾ ਗੁਰੂ ਨੂੰ ਪਸੰਦ ਹੈ। ਬੜੇ ਬਚਨ ਬਿਲਾਸ ਹੋਏ ਤੇ ਐਸੀਆਂ ਕਹਿ ਲੋ ਕਿ ਸਿੱਖਿਆਵਾਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਜ਼ਿਹਨ ਦੇ ਵਿੱਚ ਬਚਪਨ ਤੋਂ ਹੀ ਪੈ ਰਹੀਆਂ ਨੇ। ਨਿਮਰਤਾ ਭਰੇ ਬੋਲ ਸੁਣ ਰਹੇ ਨੇ ਕਿ ਇੰਨੀ ਵੱਡੀ ਕਮਾਈ ਹੈ ਬਾਬਾ ਬੁੱਢਾ ਸਾਹਿਬ ਜੀ ਦੀ, ਤੇ ਹਾਲੇ ਵੀ ਵੇਖੋ ਕੈਸੇ ਲਫ਼ਜ਼ ਗੁਰੂ ਪ੍ਰਤੀ ਬੋਲ ਰਹੇ ਨੇ, ਮਾਣ ਕੋਈ ਨਹੀਂ। ਹੁਣ ਐਸੀ ਜਦੋਂ ਸਿੱਖਿਆ ਮਿਲੇਗੀ ਦਸ ਸਾਲ ਦੀ ਉਮਰ ਦੇ ਵਿੱਚ, ਤੇ ਦੱਸੋ ਫਿਰ ਆਉਣ ਵਾਲਾ ਸਮਾਂ ਜਿਹੜਾ ਹੈ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਕੈਸਾ ਹੈ। ਹਾਲਾਂਕਿ ਖੁਦ ਖੁਦਾ ਨੇ, ਪਰ ਇਹ ਸਿੱਖਿਆਵਾਂ ਜਿਹੜੀਆਂ ਨੇ ਉਹਨਾਂ ਨੂੰ ਮਿਲ ਰਹੀਆਂ ਨੇ ਉਹਨਾਂ ਦੇ ਜੀਵਨ ਰਾਹੀਂ, ਤੇ ਸਾਨੂੰ ਵੀ ਕੁਝ ਸਿਖਾ ਰਹੇ ਨੇ। ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਕਿਸੇ ਨੇ ਸਵਾਲ ਕੀਤਾ, ਸਤਿਗੁਰੂ ਰੱਬ ਦੇ ਨਾਲ ਕਿਵੇਂ ਜੁੜੀਏ, ਸੁਰਤ ਜੁੜਦੀ ਨਹੀਂ। ਤੇ ਬੜਾ ਪਿਆਰਾ ਜਵਾਬ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ, ਕਹਿੰਦੇ ਜਿਹੜੀਆਂ ਚੀਜ਼ਾਂ ਸਾਡੀ ਸੁਰਤ ਨੂੰ ਆਪਣੇ ਵੱਲੇ ਖਿੱਚ ਰਹੀਆਂ ਨੇ ਉਹਨਾਂ ਨੂੰ ਪਰੇ ਹਟਾ ਦਿਓ, ਉਹਨਾਂ ਤੋਂ ਦੂਰ ਹੋ ਜਾਓ ਜਾਂ ਉਹਨਾਂ ਨੂੰ ਦੂਰ ਕਰ ਦਿਓ, ਫਿਰ ਰੱਬ ਦਾ ਨਾਮ ਲਓ ਤੇ ਸੁਰਤ ਜੁੜਨੀ ਜਿਹੜੀ ਉਹ ਸ਼ੁਰੂ ਹੋ ਜਾਏਗੀ। ਪਰ ਅਸੀਂ ਆਪਣੀਆਂ ਉਹ ਵੀ ਚੀਜ਼ਾਂ ਆਪਣੇ ਨਾਲ ਹੀ ਰੱਖਦੇ ਹਾਂ, ਰੱਬ ਰੱਬ ਵੀ ਕਰੀ ਜਾਂਦੇ ਹਾਂ, ਜਿਸ ਕਰਕੇ ਉਹ ਤਾਲਮੇਲ ਨਹੀਂ ਮਿਲਦਾ। ਇੱਕ ਬਸ ਤਸੱਲੀ ਹੋ ਜਾਂਦੀ ਹੈ ਕਿ ਮੈਂ ਜਪਿਆ, ਮੈਂ ਸੇਵਾ ਕੀਤੀ, ਮੈਂ ਸਿਮਰਨ ਕੀਤਾ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।